ਇਸ ਕਮਰੇ ਵਿੱਚ ਹਾਜ਼ਰ ਸਾਰੇ ਹੀ ਮੇਰੇ ਸਤਿਕਾਰਯੋਗ ਪ੍ਰਧਾਨਗੀ ਮੰਡਲ ਜੀ, ਲੇਖਕ ਸਾਹਿਬਾਨ, ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਪੁਸਤਕ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਫ਼ਰ ਮੈਂ ਕਲਮਬੱਧ ਕਰਨ ਵਿੱਚ ਸਫਲ ਹੋਇਆ, ਇਹਨੂੰ ਮੈਨੂੰ ਕਈ ਸਾਲ ਲੱਗ ਗਏ। ਉਸਦਾ ਕਾਰਨ ਇਹ ਸੀ ਕਿ ਇਹ ਵਰਣਨ ਇੰਨਾ ਦਰਦਨਾਕ ਹੈ ਕਿਉਂਕਿ ਪੱਥਰ ਦਿਲ ਹੋ ਕੇ ਇਸ ਨੂੰ ਲਿਖਿਆ ਜਾ ਸਕਦਾ। ਇਸ ਸੰਬੰਧ ਵਿੱਚ ਜਿਹੜੇ ਮੇਰੇ ਆਰਟੀਕਲ ਸੀ, ਉਹ ਮੈਂ ਸ਼ੁਰੂ ਤੋਂ 34-35 ਸਾਲ ਤੋਂ ਮੈਂ ਜਗਬਾਣੀ ਨਾਲ ਜੁੜਿਆ। ਜਗਬਾਣੀ ਤੇ ਪੰਜਾਬ ਕੇਸਰੀ ਤੇ ਹੋਰ ਅਖਬਾਰਾਂ ਵਿੱਚ ਛਪਦੇ ਰਹੇ ਨੇ ਤੇ ਉਹਨਾਂ ਨੂੰ ਤਰਤੀਬ ਦੇਣੀ, ਜਦੋਂ ਐਂਡ ਕਰਨਾ, ਵਿੱਚ ਕਈ ਚੀਜ਼ਾਂ ਐਸੀਆਂ ਜਿਹੜੀਆਂ ਮੇਰੇ ਸੀਨੇ ਦੇ ਵਿੱਚ ਖੰਜਰ ਦੀ ਤਰ੍ਹਾਂ ਵੱਜਦੀਆਂ ਸੀ ਜਦੋਂ ਮੈਂ ਪੜ੍ਹਦਾ ਸੀ ਕਿ ਗੁਰੂ ਗੋਬਿੰਦ ਸਿੰਘ ਨੰਗੇ ਪੈਰੀਂ ਜਦੋਂ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਜਾਂਦੇ ਸੀ ਤਾਂ ਪਹਾੜੀ ਕਿੱਕਰ ਜਿਹੜੀ ਹੁੰਦੀ, ਉਹ ਇੱਕ ਕਿੱਕਰ ਆਪਣੀ ਹੁੰਦੀ ਹੈ, ਉਹਦਾ ਕੰਡਾ ਉੱਪਰ ਲੱਗਿਆ ਹੁੰਦਾ, ਟੁੱਟ ਜਾਂਦੀ ਹੈ ਸੂਲ। ਤੇ ਜਿਹੜੀ ਪਹਾੜੀ ਕਿੱਕਰ ਹੈ, ਉਹਦੀ ਖਾਸੀਅਤ ਇਹ ਹੈ, ਉਹਦੀ ਲੱਕੜ ਦੇ ਵਿੱਚੋਂ ਕੰਡਾ ਨਿਕਲਦਾ, ਉਹ ਟੁੱਟਦਾ ਨਹੀਂ। ਤੇ ਗੁਰੂ ਗੋਬਿੰਦ ਸਿੰਘ ਦੇ ਪੈਰਾਂ ਦੇ ਸਾਰ ਭਰ ਕੰਡੇ ਨਿਕਲਦੇ ਸੀ। ਕੈਸੀ ਸਾਡੇ ਗੁਰੂ ਜੀ ਕੈਸੇ ਉਹ ਸੀ, ਕਿੰਨਾ ਜਿਗਰਾ ਸੀ, ਚੱਲਦੇ ਗਏ, ਚੱਲਦੇ ਗਏ, ਜਾਮਾ ਫਟ ਗਿਆ। ਤੇ ਫਿਰ ਮੈਨੂੰ ਕਈ ਪੁੱਛਦੇ ਨੇ ਕਿ ਕਰਾਮਾਤ ਤੋਂ ਵੱਖਰਾ ਕਰਕੇ ਸਿੱਖ ਇਤਿਹਾਸ ਲਿਖਿਆ ਜਾਵੇ, ਤਾਂ ਮੈਂ ਪੁੱਛਦਾ ਵੀ ਸਿੱਖ ਇਤਿਹਾਸ ਹੈ ਸਾਰਾ ਹੈ ਹੀ ਕਰਾਮਾਤ। ਤੁਸੀਂ ਪੋਹ ਦੇ ਮਹੀਨੇ 'ਚ ਠੰਡ ਦੇ ਵਿੱਚ ਅਸੀਂ ਜੇ ਕੋਈ ਬੂਹਾ ਖੋਲ੍ਹ ਦੇਵੇ ਨਾ, ਅਸੀਂ ਰਜਾਈ 'ਚ ਬੈਠੇ ਹਾਂ, ਕੋਈ ਬੂਹਾ ਖੋਲ੍ਹ ਦੇਵੇ ਨਾ, ਆਪਾਂ ਬੱਚੇ ਨੂੰ ਮਾਰਨ ਤੱਕ ਜਾਂਦੇ ਹਾਂ ਵੀ ਤੂੰ ਦਰਵਾਜ਼ਾ ਕਿਉਂ ਖੋਲ੍ਹਦਾ, ਠੰਡੀ ਹਵਾ ਆਉਂਦੀ ਹੈ। ਅਜਿਹੇ ਸਮੇਂ ਦੇ ਵਿੱਚ ਕੋਈ ਸਰਦ ਰੁੱਤ, ਮੀਂਹ ਪੈ ਰਿਹਾ ਹੈ, ਕੱਪੜਾ ਜਿਹੜੇ ਪਾਏ ਨੇ ਭਿੱਜ ਗਏ, ਪਹਾੜਾਂ ਤੋਂ ਬਰਫ਼ ਦਾ ਪਾਣੀ ਜਿਹੜਾ ਸਰਸਾ ਨਦੀ ਰਾਹੀਂ ਆ ਰਿਹਾ ਉਹਨੂੰ ਪਾਰ ਕਰਨਾ ਹੈ, ਕੱਪੜੇ ਭਿੱਜ ਗਏ। ਗਰਮ ਕੱਪੜੇ ਜਦੋਂ ਭਿੱਜਦੇ ਨੇ, ਜਿਹਦੇ ਭਿੱਜਦੇ ਉਹਨੂੰ ਪਤਾ ਲੱਗਦਾ ਕਿੰਨੇ ਭਾਰੀ ਹੁੰਦੇ। ਜੋ ਮੈਂ ਇਹਦੇ ਵਿੱਚ ਕੁਐਸਚਨ ਕੀਤਾ ਸ਼ੁਰੂ, ਅਸੀਂ ਅਕਸਰ ਕਹਿੰਦੇ ਹਾਂ ਗੰਗੂ ਨੇ ਸਾਹਿਬਜ਼ਾਦੇ ਫੜਾ, ਇੱਕ ਬ੍ਰਾਹਮਣ ਕਰਕੇ ਵੀ ਬ੍ਰਾਹਮਣ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਫੜਾਇਆ। ਹੁਣ ਤੱਕ ਇਹੀ ਚੱਲਦੀ ਆ ਰਹੀ ਪਰੰਪਰਾ। gurugobindsinghji ਦੇ ਦਰਬਾਰ ਦੇ ਵਿੱਚੋਂ ਜਦੋਂ ਸਾਰਾ ਵਹੀਰ ਚੱਲਿਆ 6 ਤੇ 7 ਪੋਹ ਦੀ ਸਾਂਝੀ ਰਾਤ ਨੂੰ, ਜਦੋਂ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਮਾਤਾ ਗੁਜਰੀ ਜੀ ਦੇ ਨਾਲ ਦੁੰਨਾ ਸਿੰਘ ਹੰਡੂਰੀਆ ਕਵੀ, ਉਹਨੇ ਪੁੱਛਿਆ, ਮਹਾਰਾਜ ਮੈਨੂੰ ਇਹ ਦੱਸੋ ਮੈਂ ਤਲਵਾਰ ਚੱਕਾਂ ਕਿ ਕਲਮ ਚੱਕਾਂ, ਕਿਉਂਕਿ ਕਵੀ ਸੀ ਉਹ।
ਮਹਾਰਾਜ ਕਹਿੰਦੇ ਤਲਵਾਰ ਵਾਲੇ ਤਾਂ ਬਹੁਤ ਨੇ, ਤੂੰ ਆਪਣੀ ਕਲਮ ਚੱਕਣੀ, ਆਪਣੀ ਜ਼ਿੰਦਗੀ ਬਚਾ ਕੇ ਰੱਖਣੀ ਹੈ, ਤੈਂ ਜ਼ਿੰਦਗੀ ਨੂੰ ਕਿਤੇ ਰਿਸਕ 'ਚ ਨਹੀਂ ਪਾਉਣਾ। ਉਹਨੂੰ ਹੁਕਮ ਕੀਤਾ ਸੀ ਮਹਾਰਾਜ ਨੇ ਦੁੰਨਾ ਸਿੰਘ ਹੰਡੂਰੀਆ ਨੂੰ, ਤੈਂ ਕਲਮ ਚੁੱਕਣੀ, ਕਲਮ ਵਾਲਿਆਂ ਦੀ ਗਿਣਤੀ ਬਹੁਤ ਘੱਟ ਹੈ ਤੇ ਬਹੁਤ ਲੋੜ ਹੈ ਉਹਨਾਂ ਦੀ। ਉਹ ਦੁੰਨਾ ਸਿੰਘ ਹੰਡੂਰੀਆ, ਉਹਦੀ ਪਤਨੀ ਮਾਤਾ ਗੁਜਰੀ ਜੀ ਤੇ ਦੋਨੋਂ ਸਾਹਿਬਜ਼ਾਦੇ, ਪੰਜ ਜਣਿਆਂ ਦਾ ਵਹੀਰ ਬਣਿਆ। ਇਹ ਪੰਜ ਜਣੇ ਜਦੋਂ ਸਰਸਾ ਤੋਂ ਪਾਰ ਹੋ ਕੇ ਕੁੰਮੇ ਮਾਸ਼ਕੀ ਤੱਕ ਗਏ ਨੇ, ਉਹ ਲੇਖਕ ਜਦੋਂ ਜਿਹੜੀ ਗੱਲ ਲਿਖਦਾ ਉਹ ਸੱਚੀ ਹੋਊਗੀ ਕਿ ਜਿਹੜਾ ਉਹ ਤੋਂ 100 ਸਾਲ ਬਾਅਦ, 200 ਸਾਲ ਬਾਅਦ ਆ ਕੇ ਕੋਈ ਲਿਖਦਾ ਉਹ ਸੱਚੀ ਹੋਊਗੀ? ਦੁੰਨਾ ਸਿੰਘ ਹੰਡੂਰੀਆ ਸਾਰੀ ਵਾਰਤਾ ਵਿੱਚ ਕਿਤੇ ਵੀ ਗੰਗੂ ਦਾ ਨਾਂ ਨਹੀਂ ਲੈਂਦਾ। ਸਹੇੜੀ ਦਾ ਜ਼ਿਕਰ ਕਰਦਾ, ਸਹੇੜੀ ਦੇ ਦੋ ਮਸੰਦਾਂ ਦਾ ਜ਼ਿਕਰ ਕਰਦਾ, ਧੁੰਮਾ ਤੇ ਦਰਬਾਰੀ। ਦਰਬਾਰੀ ਤੇ ਧੁੰਮਾ ਦੋ ਐਸੇ ਮਸੰਦ ਸੀ ਜਿਨ੍ਹਾਂ ਨੇ ਮੁਖਬਰੀ ਕਰਕੇ ਸਾਹਿਬਜ਼ਾਦਿਆਂ ਨੂੰ ਫੜਾਇਆ ਤੇ ਅਸੀਂ ਗੰਗੂ ਚੱਕ ਲਿਆ। ਹਾਲਾਂਕਿ ਮੈਨੂੰ ਪਤਾ ਮੇਰੀ ਭੈਣ ਬੋਲ ਕੇ ਗਈ ਹੈ ਵੀ ਮੇਰੇ ਤੇ ਵੀ, ਮੈਨੂੰ ਵੀ ਤਨਖਾਹੀਆ ਕਰ ਸਕਦੇ ਆ ਕੁਝ ਵੀ, ਤੂੰ ਕਿਉਂ ਏਦਾਂ ਉਹ ਕਰ ਰਿਹਾ। ਪਰ ਮੇਰਾ ਸਵਾਲ ਇਹ ਹੈ, ਮੈਂ ਉਹ ਗੰਗੂ ਨੂੰ ਇੱਕ ਸੋਚ ਵਜੋਂ ਲਿਆ ਕਿ ਗੰਗੂ ਇੱਕ ਸੋਚ ਹੈ। ਇਹ ਸੋਚ ਜਿਹੜੀ ਹੈ ਸਮੇਂ ਦੇ ਨਾਲ ਹਮੇਸ਼ਾ ਤੁਰਦੀ ਰਹਿੰਦੀ ਹੈ, ਇਹ ਸੋਚ ਖਤਮ ਨਹੀਂ ਹੁੰਦੀ। ਮੇਰੀ ਪੁਸਤਕ ਮੈਂ 6 ਪੋਹ ਤੋਂ ਲੈ ਕੇ 13 ਪੋਹ ਤੱਕ ਸਮਾਪਤ ਕਰਨ ਦੀ ਯੋਜਨਾ ਸੀ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਤੱਕ, ਕਿਉਂਕਿ ਬੜੀ ਦਰਦਨਾਕ ਗਾਥਾ ਹੈ। ਮੇਰੇ 'ਚ ਹਿੰਮਤ ਨਹੀਂ ਸੀ ਮੈਂ ਮਾਛੀਵਾੜੇ ਦਾ ਜ਼ਿਕਰ ਕਰਾਂ ਅੱਗੇ ਤੱਕ। ਮਹਾਰਾਜ ਨੇ ਕਿੰਨੀਆਂ ਤਕਲੀਫਾਂ, ਇੱਕ ਗੁਲਸਤਰਾਨ ਹੁੰਦਾ, ਸਿੱਧੂ ਸਾਹਿਬ ਬੈਠੇ ਨੇ, ਸਾਡੇ ਜ਼ਿਲ੍ਹੇ ਦੇ ਅੱਜ ਡੀਸੀ ਰਹੇ ਨੇ, ਕਮਿਸ਼ਨਰ ਰਹੇ ਨੇ, ਲੇਖਕ ਨੇ ਬਹੁਤ ਵੱਡੇ। ਜਦੋਂ ਤੀਰ ਚਲਾਇਆ ਜਾਂਦਾ, ਉਦੋਂ ਤਾਂ ਤੀਰਾਂ ਦੀ ਲੜਾਈ ਸੀ, ਤਲਵਾਰਾਂ ਦੀ, ਉਹ ਉਂਗਲ ਦੇ ਉੱਤੇ ਜਿਵੇਂ ਅੰਗੂਠੀ ਹੁੰਦੀ ਹੈ ਇਸ ਤਰ੍ਹਾਂ ਪਹਿਨੇ, ਉਹਨੂੰ ਗੁਲਸਤਰਾਨ ਕਹਿੰਦੇ ਨੇ। ਕਿਉਂ? ਕਿਉਂਕਿ ਜਿਹੜੇ ਤੀਰ ਦਾ ਪਿਛਲੀ ਬਣਾਵਟ ਐਸੀ ਹੁੰਦੀ ਹੈ, ਉਹ ਖੁਰਦਰਾ ਹੁੰਦਾ, ਉਹ ਹੱਥਾਂ 'ਚ ਜ਼ਖਮ ਕਰ ਦਿੰਦਾ। ਉਹਨੂੰ ਪਕੜ ਵਾਸਤੇ ਉਹ ਗੁਲਸਤਰਾਨ ਚੜਾਇਆ ਜਾਂਦਾ। ਉਹ ਗੁਲਸਤਰਾਨ ਮਹਾਰਾਜ ਦੇ ਵਿੱਚ ਫਸੀ ਹੋਈ, ਉਂਗਲ ਦੇ ਵਿੱਚ ਫਸੀ ਹੋਈ ਰਹਿ ਗਈ, ਉੱਤੋਂ ਮਾਸ ਆ ਗਿਆ। ਉਹ ਕਿੱਥੇ ਜਾ ਕੇ, ਲੱਲ ਕਲਾਂ ਦੇ ਕੋਲ ਉੱਥੇ ਜਾ ਕੇ ਲੋਹਾਰ ਨੇ ਕੱਟੀ, ਉਹਨਾਂ ਦੇ ਕੋਲ ਪਈ ਹੈ। ਤੇ ਇਸ ਤਰ੍ਹਾਂ ਦੀ ਬਹੁਤ ਇਹਦੇ ਵਿੱਚ ਉਹ ਸੀ, ਤੇ ਮੈਂ ਉਹ ਵਰਣਨ ਨੂੰ ਅਵਾਇਡ ਕਰਨਾ ਚਾਹੁੰਦਾ ਸੀ ਵੀ ਸਾਹਿਬਜ਼ਾਦੇ ਦੀ ਸ਼ਹੀਦੀ ਤੱਕ ਆਪਾਂ ਇਸ ਨੂੰ ਰੱਖੀਏ। ਮੇਰੇ ਉਸਤਾਦ ਡਾਕਟਰ ਆਤਮ ਜੀ, ਜੋ ਅੱਜ ਕੱਲ੍ਹ ਅਮਰੀਕਾ 'ਚ ਨੇ, ਜਿਨ੍ਹਾਂ ਨੇ ਕਿਤਾਬ ਦਾ ਮੁੱਖ ਬੰਧ ਲਿਖਿਆ, ਉਹਨਾਂ ਮੈਨੂੰ ਕਿਹਾ ਤੂੰ ਇਹਨੂੰ ਘੱਟੋ ਘੱਟ ਮਾਛੀਵਾੜੇ ਤੱਕ ਲੈ ਕੇ ਜਾ। ਉਹਨਾਂ ਦੀ ਇੱਕ ਪੰਕਤੀ ਮੈਨੂੰ ਬੋਲੀ ਰਾਤ ਵੇਲੇ, ਉੱਥੇ ਦਿਨ ਸੀ ਤੇ ਇੱਥੇ ਰਾਤ ਹੋ ਰਹੀ ਸੀ, ਮੈਂ ਸਾਰੀ ਰਾਤ ਸੌਂ ਨਹੀਂ ਸਕਿਆ ਵੀ ਮੈਨੂੰ ਇਹ ਕਿਉਂ ਕਿਹਾ ਕਿ ਮਾਛੀਵਾੜੇ ਤੱਕ ਜਾ।
ਮੈਂ ਰਾਤ ਨੂੰ ਸੋਚਦਾ ਰਿਹਾ, ਬਾਬਿਆਂ ਅੱਗੇ ਅਰਦਾਸ ਕਰਦਾ ਰਿਹਾ, ਮਾਤਾ ਗੁਜਰੀ ਅੱਗੇ, ਵੀ ਮੈਨੂੰ ਸੋਝੀ ਦੇ ਵੀ ਕੀ ਲੱਭਾ ਇਹ ਚੋਂ। ਮੈਨੂੰ ਜੋ ਲੱਭਾ ਉਹ ਮੇਰੇ ਵਾਸਤੇ ਬੜਾ ਅਚੰਭਾ ਸੀ ਕਿ gurugobindsinghji ਦੇ ਦੋਹੇ ਸਾਹਿਬਜ਼ਾਦੇ ਲੜਾਈ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ, ਉਹ ਵੀ ਮੁਗਲਾਂ ਨਾਲ ਜੰਗ ਸੀ, ਮੁਸਲਮਾਨਾਂ ਨਾਲ, ਉਹਨਾਂ ਦੇ ਹੱਥੋਂ ਸ਼ਹੀਦ ਹੁੰਦੇ ਨੇ। ਤੇ ਛੋਟੇ ਸਾਹਿਬਜ਼ਾਦੇ ਸੂਬਾ sarhand, ਉਹ ਵੀ ਮੁਗਲਾਂ ਵੱਲੋਂ ਸ਼ਹੀਦ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਮੁਸਲਮਾਨ ਕਹਿ ਦਿੰਦੇ ਹਾਂ। ਉਹ ਸ਼ਹੀਦ ਕਰਦੇ ਨੇ ਗੁਰੂ ਜੀ ਦੇ ਚਾਰੇ ਸਾਹਿਬਜ਼ਾਦਿਆਂ ਨੂੰ। ਤੇ ਗੁਰੂ ਜੀ ਕਿਸੇ ਹਿੰਦੂ ਕੋਲ ਨਹੀਂ ਜਾਂਦੇ, ਕਿਸੇ ਸਿੱਖ ਦੇ ਘਰ ਨਹੀਂ ਜਾਂਦੇ। ਸਿੱਖ ਨੇ ਤਾਂ ਵੜਨ ਹੀ ਨਹੀਂ ਸੀ ਦਿੱਤਾ ਨਗੀਨੇ ਖੱਤਰੀ ਨੇ। ਇਹਦੇ ਵਿੱਚ ਮੈਂ ਜ਼ਿਕਰ ਕੀਤਾ, ਨਗੀਨਾ ਖੱਤਰੀ ਮਸੰਦ ਸੀ, ਪੂਰਨ ਮਸੰਦ ਕਹਿੰਦੇ ਸੀ ਉਹਨੂੰ। ਬਹਿਬਲਪੁਰ ਪਿੰਡ ਹੈ ਮਾਛੀਵਾੜੇ ਤੋਂ ਉਰਾਂ। ਉਹ ਜਦੋਂ ਵੀ ਅਨੰਦਪੁਰ ਸਾਹਿਬ ਜਾਂਦਾ ਸੀ, ਮਹਾਰਾਜ ਤੁਸੀਂ ਸਾਡੇ ਵੀ ਚਰਨ ਪਾਓ, ਮਹਾਰਾਜ ਤੁਸੀਂ ਸਾਡੇ ਤਾਂ ਆਉਂਦੇ ਨਹੀਂ। ਮਹਾਰਾਜ ਕਹਿੰਦੇ ਨਗੀਨਿਆ ਕਦੇ ਸਮਾਂ ਆਊਗਾ, ਕੋਈ ਨਹੀਂ ਆਵਾਂਗੇ, ਪਰ ਹੋ ਸਕਦਾ ਤੂੰ ਸਾਨੂੰ ਪਛਾਣੇ ਹੀ ਨਾ। ਲੈ ਮਹਾਰਾਜ ਇਹ ਹੋ ਸਕਦਾ ਮੈਂ ਤੁਹਾਨੂੰ ਨਾ ਪਛਾਣਾ। ਮਹਾਰਾਜ ਕਹਿੰਦੇ ਚੱਲ ਫਿਰ ਆਪਣੇ ਬਚਨਾਂ ਤੇ ਪੱਕਾ ਰਹੀਂ, ਕਦੇ ਆਵਾਂਗੇ। ਹੱਥ ਵਿੱਚ ਤਲਵਾਰ ਫੜੀ ਹੋਈ, ਉਹ ਮੁੱਠਾ ਜਿਹੜਾ ਸੀ ਨਾ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਹਮੇਸ਼ਾ ਸ਼ਸਤਰਧਾਰੀ ਹੋ ਕੇ ਰਹਿਣ ਦੀ ਸਿੱਖਿਆ ਦਿੱਤੀ ਆ। ਹੱਥ ਦੇ ਵਿੱਚ ਸੀ ਤਲਵਾਰ, ਇੰਨੇ ਚਿਰ ਤੋਂ ਫੜੀ ਹੋਈ, ਲੜਦੇ ਆ ਰਹੇ ਸੀ, ਤੇ ਉਹ ਤਲਵਾਰ ਵੀ ਵਿੱਚ ਫਸੀ ਹੋਈ ਸੀ ਮੁੱਠੇ ਦੇ। ਉਹ ਲੈ ਕੇ ਜਾਮਾ ਲੀਰੋ ਲੀਰ ਅੱਗੇ ਤੁਰੇ ਜਾ ਰਹੇ। ਇੱਕ ਪਿੰਡ ਦੇ ਵਿੱਚ ਬਹਿਬਲਪੁਰ ਵਿੱਚ ਨਗੀਨਾ ਕਹਿੰਦਾ ਸੀ ਚਲੋ ਇਹਦੇ ਕੋਲ ਚੱਲਦੇ ਹਾਂ। ਜਦੋਂ ਪਿੰਡ 'ਚ ਐਂਟਰ ਕਰਦੇ ਨੇ, ਉੱਥੇ ਬਾਹਰ ਪਹਿਰੇ ਤੇ ਕੁਛ ਬੰਦੇ ਖੜੇ ਸੀ। ਉਹਨਾਂ ਨੇ ਕਿਹਾ ਭਾਈ ਮੈਨੂੰ ਨਗੀਨੇ ਖੱਤਰੀ ਦੇ ਆਪਣੇ ਪੂਰਨ ਮਸੰਦ ਦੇ ਘਰੇ ਛੱਡਿਆ ਹੋਊਗਾ ਕੋਈ? ਉਹ ਕਹਿੰਦੇ ਜੀ ਮੈਂ ਛੱਡ ਦਿੰਦਾ ਜੀ, ਸਾਡੇ ਤਾਂ ਮਸੰਦ ਨੇ ਜੀ, ਬੜੇ ਸਤਿਕਾਰਯੋਗ, ਆ ਜਾਓ। ਬਾੜੇ ਦੇ ਵਿੱਚ ਜਿੱਥੇ ਪਸ਼ੂ ਬਾੜਾ ਸੀ ਉੱਥੇ ਛੱਡਤਾ ਗੁਰੂ ਸਾਹਿਬ ਨੂੰ। ਅੱਗੇ ਉਹਦਾ ਨੌਕਰ ਸੀ ਜਿਉਣਾ। ਉਹ ਜਿਹੜਾ ਨੌਕਰ ਸੀ ਉਹਨੇ ਦੇਖਿਆ ਵੀ ਇਹ ਇੰਨੇ ਚਿਹਰੇ ਮੋਹਰੇ ਇੱਕ ਤੇਜ ਹੁੰਦਾ ਹੈ ਔਰਾ। ਉਹ ਪਛਾਣ ਗਿਆ ਵੀ ਇਹ ਕੋਈ ਸਧਾਰਨ ਹਸਤੀ ਨਹੀਂ, ਬਹੁਤ ਮਹਾਨ ਹਸਤੀ ਹੈ। ਤੇ ਉਹ ਮੰਜਾ ਡਾਹਿਆ ਉਹਨੇ, ਅੱਗ ਬਲਦੀ ਸੀ ਕਿਉਂਕਿ ਸੇਕ ਰਿਹਾ ਸੀ ਉਹ, ਰਾਤ ਨੂੰ ਰਾਖੀ ਕਰਨੀ ਸੀ ਉਹਨੇ ਮੱਝਾਂ ਦੀ, ਤੇ ਪਾਣੀ ਉਬਲਣਾ ਰੱਖਿਆ ਹੋਇਆ ਸੀ, ਸਵੇਰੇ ਵੀ ਇਸ਼ਨਾਨ ਵੀ ਕਰਨਾ। ਤੇ ਕਹਿੰਦਾ ਜੀ ਮੈਂ ਤੁਹਾਡੇ ਚਰਨ ਧੋਣਾ, ਤੁਸੀਂ ਬੈਠੋ ਆਰਾਮ ਨਾਲ ਸੇਕੋ, ਮੈਂ ਕੁਛ ਖਾਣ ਪੀਣ ਨੂੰ ਲੈ ਕੇ ਆਇਆ। ਗੁਰੂ ਜੀ ਕਹਿੰਦੇ ਨਹੀਂ, ਤੂੰ ਪੂਰਨ ਮਸੰਦ ਨੂੰ ਕਹਿ ਵੀ ਅਨੰਦਪੁਰ ਸਾਹਿਬ ਵਾਲੇ ਆਏ ਨੇ। ਕਹਿੰਦੇ ਜੀ ਤੁਸੀਂ gurugobindsinghji ਹੋ? ਕਹਿੰਦੇ ਹਾਂ। ਉਹ ਧੰਨ ਧੰਨ ਹੋ ਗਿਆ, ਉਹਨੇ ਦੇਖੇ ਨਹੀਂ ਸੀ, ਦਰਸ਼ਨ ਨਹੀਂ ਸੀ ਕਰੇ। ਉਹ ਬੜਾ ਗੁਰੂ ਜੀ ਦੇ ਚਰਨਾਂ ਦੇ ਵਿੱਚ ਅੱਗੇ ਆ, ਉੱਪਰ ਜਾ ਕੇ ਦਰਵਾਜ਼ਾ ਖੜਕਾਉਂਦਾ, ਉਹ ਮਾਲਕੋ, ਉਹ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਦੇ ਹੋ ਉਹ ਆ ਗਏ। ਉਹ ਜਿਹੜੇ ਮਹਿਲਾਂ ਵਾਲੇ ਜਿਹੜੇ ਕਹਿੰਦੇ ਨੇ ਨਾ ਆਨੰਦਪੁਰੀਆਂ ਦੇ ਵਾਸੀ, ਉਹ ਆ ਗਏ ਨੇ, ਆਜੋ ਬਾਹਰ ਛੇਤੀ। ਉਹਨੂੰ ਪਤਾ ਸੀ ਵੀ ਗੁਰੂ ਜੀ ਦੇ ਪਿੱਛੇ ਤਾਂ ਫੌਜ ਲੱਗੀ ਹੈ, ਮੈਂ ਬਾਗੀ, ਮੈਨੂੰ ਤਾਂ ਮਾਰ ਦੇਣਗੇ। ਉਹ ਕਹਿੰਦਾ ਪਾਗਲਾ ਅੰਦਰ ਆ, ਚੁੱਪ ਕਰ। ਟਿਕੀ ਵੀ ਰਾਤ ਹੈ। ਤੇ ਉਹ ਦਰਵਾਜ਼ਾ ਖੋਲ ਕੇ ਪੁੱਛਦਾ ਕੌਣ ਹੈ? ਉਹ ਕਹਿੰਦੇ ਜੀ ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਜਿਹਦੇ ਕੋਲ ਤੁਸੀਂ ਜਾਂਦੇ ਹੋ ਨੇ, ਉਹ ਆ ਗਏ। ਜਾਂ ਉਹਨਾਂ ਨੂੰ ਕਹਦੇ ਵੀ ਉਹ ਨਹੀਂ ਹੈ।
ਇਹ ਮਸੰਦ ਜਿਹੜਾ ਗੁਰੂ ਘਰ ਦਾ ਖਾਂਦੇ ਰਹੇ, ਉਹ ਕਹਿੰਦਾ ਉਹਨਾਂ ਨੂੰ ਕਹਿੰਦੇ ਉਹ ਨਹੀਂ ਹੈਗੇ। ਉਹ ਕਹਿੰਦੇ ਇਤਿਹਾਸ ਇਹ ਕਹਿੰਦਾ ਵੀ ਜਦੋਂ ਤੁਰਿਆ ਆ ਰਿਹਾ ਸੀ ਨਾ ਪੌੜੀਆਂ ਤੋਂ, ਉਹਨੂੰ ਲੱਗਦਾ ਸੀ ਪੈਰ ਮੇਰੇ ਮਣ ਮਣ ਦੇ ਭਾਰੀ ਹੋ ਗਏ, ਤੁਰ ਨਹੀਂ ਸੀ ਹੁੰਦਾ। ਗੁਰੂ ਜੀ ਨੇ ਪਿਆਰ ਨਾਲ ਬਣਾਇਆ, ਜਿਉਣਿਆ ਆ ਜਾ ਪੁੱਤਰਾ, ਆ ਜਾ ਮੇਰੇ ਕੋਲ ਆ। ਸਿਰ ਤੇ ਹੱਥ ਫੇਰਦੇ ਨੇ, ਕੋਲ ਬਿਠਾਉਂਦੇ ਨੇ, ਜਿਉਣਿਆ ਕੀ ਕਹਿੰਦਾ ਹੈ ਫਿਰ ਪੂਰਨ? ਉਹ ਕਹਿੰਦਾ ਮਹਾਰਾਜ ਮੈਂ ਕੀ, ਰੋਣ ਲੱਗ ਗਿਆ। ਕਹਿੰਦੇ ਕੋਈ ਨਹੀਂ ਪੁੱਤਰਾ, ਟਿਕੀ ਵੀ ਰਾਤ ਹੈ, ਬੰਦਾ ਸਾਹ ਲਵੇ ਤਾਂ ਵੀ ਸੁਣ ਜਾਂਦਾ, ਮੈਂ ਸਭ ਕੁਝ ਸੁਣ ਲਿਆ, ਕੋਈ ਗੱਲ ਨਹੀਂ, ਉਹਦਾ ਸਿਰ ਪਲੋਸਦੇ। ਉਹ ਜਾਰੋ ਜਾਰ ਰੋਈ ਜਾਂਦਾ, ਕਹਿੰਦੇ ਤੇਰਾ ਕੋਈ ਕਸੂਰ ਨਹੀਂ, ਗੁਰੂ ਸਾਹਿਬ ਨੇ ਜਨਮ ਮਰਨ ਤੇਰਾ ਕੱਟਤਾ। ਉਹ ਕਹਿੰਦਾ ਜੀ ਮੇਰੇ ਕੋਲ ਹੋਰ ਤਾਂ ਕੁਛ ਨਹੀਂ, ਵੀ ਆਹ ਥੋੜ੍ਹਾ ਜਿਹਾ ਦੁੱਧ ਛਕ ਲਓ, ਮੱਝਾਂ ਦਾ ਸੀ, ਤੇ ਇੱਕ ਖੂਹ ਦੀਆਂ ਟਿੰਡਾਂ ਨਾ ਮਿੱਟੀ ਦੀਆਂ ਹੁੰਦੀਆਂ ਸੀ, ਉਹ ਟਿੰਡ ਦੇ ਵਿੱਚ ਲੱਕੜੀ ਪਾ ਕੇ ਅੱਗ ਬਲਦੀ, ਮਹਾਰਾਜ ਨਾਲੇ ਤਾਂ ਚਾਨਣ ਰਹੂਗਾ, ਨਾਲੇ ਸੇਕ ਆਉਂਦਾ ਰਹੂਗਾ, ਤੁਸੀਂ ਅੱਗੇ ਜਾਣਾ ਇਹ ਲੈ ਲਓ। ਉਹ ਮਾਛੀਵਾੜੇ ਤੱਕ ਲੈ ਕੇ ਜਾਂਦੇ ਨੇ, ਜਾਣੀ ਉਹਨੇ ਨਹੀਂ ਬਾਲਿਆ, ਉਹਨੇ ਨਹੀਂ ਅੰਦਰ ਗੁਰੂ ਜੀ ਨੂੰ ਪਛਾਣਿਆ। ਜਿਉਣਾ ਮੁਸਲਮਾਨਾਂ ਦਾ, ਇਹ ਤੇ ਜਾਤ ਤੇ ਧਰਮ ਦੀ ਕੋਈ ਗੱਲ ਹੀ ਨਹੀਂ ਹੈ। ਉਹ ਲੈ ਕੇ ਜਾਂਦੇ ਨੇ ਟਿੰਡ, ਜਦੋਂ ਅੱਗ ਬੁਝ ਗਈ ਟਿੰਡ ਸੁੱਟੀ ਨਹੀਂ ਮਹਾਰਾਜ ਨੇ, ਤੇ ਮਾਛੀਵਾੜੇ 'ਚ ਜਾ ਕੇ ਜਦੋਂ ਖੂਹ ਦੇ ਕੋਲ ਬੈਠੇ ਨੇ, ਉਹੀ ਟਿੰਡ ਸਿਰਹਾਣੇ ਲਾ ਕੇ ਸੌਂ ਗਏ ਸੀ, ਉਹੀ ਟਿੰਡ ਸੀ ਜਿਉਣੇ ਵਾਲੀ। ਤੇ ਮੇਰਾ ਮਤਲਬ ਇਹ ਸੀ ਮਾਛੀਵਾੜੇ ਤੱਕ ਲਿਜਾਣ ਦਾ ਕਿ ਜਿਨ੍ਹਾਂ ਮੁਸਲਮਾਨਾਂ ਨੂੰ ਅਸੀਂ ਮੰਨਦੇ ਮੁਸਲਮਾਨ ਹੈ, ਉਹਨਾਂ ਨੇ ਸਾਹਿਬਜ਼ਾਦਿਆਂ ਨੂੰ shaeed ਕੀਤਾ। ਅੱਗੇ ਨਬੀ ਖਾਂ ਗਨੀ ਖਾਂ ਵਰਗੇ, ਕਿਉਂਕਿ ਗੁਲਾਬਾ ਤੇ ਪੰਜਾਬਾ ਮਸੰਦ ਸੀ, ਉਹ ਆਪਣੇ ਚੁਬਾਰੇ 'ਚ ਤਾਂ ਲੈ ਜਾਂਦੇ ਆ, ਉੱਥੇ ਲਲਾਰੀ ਨੂੰ ਵੀ ਬੁਲਾਉਂਦੇ ਆ ਗੁਰੂ ਜੀ ਵੀ ਤੂੰ ਰੰਗ ਨੀਲੇ ਵਸਤਰ, ਤੇ ਉਹ ਦੋ।